ਤੁਸੀਂ ਫਿਲਮਾਂ 'ਚ ਵੇਖਿਆ ਹੋਊਗਾ ਇਦਾਂ ਇੱਕ ਪੈਂਡੂਲਮ ਜਾਂ ਕਿਸੇ ਦੀਆਂ ਅੱਖਾਂ ਅੱਗੇ ਘੁਮਾਉਂਦੇ ਨੇ ਔਰ ਫਿਰ ਉਹ ਜਿਹੜਾ ਬੰਦਾ ਆ ਜੀ, ਉਹ ਅਗਲੇ ਦੇ ਵੱਸ 'ਚ ਹੋ ਜਾਂਦਾ। ਇਹਨੂੰ ਕਹਿੰਦੇ ਜੀ hypnosis. ਔਰ ਇਹੀ hypnosis ਜਿਹੜਾ ਆ, ਉਹ ਅੱਜ ਮੈਂ ਤੁਹਾਨੂੰ ਵਿਖਾਉਣ ਜਾ ਰਿਹਾ ਜੀ। ਤੁਹਾਡੇ ਮਨ ਨੂੰ ਅਸੀਂ ਹਿਪਨੋਟਾਈਜ਼ ਕਰਕੇ, ਸਮੋਹਿਤ ਕਰਕੇ, ਤੁਸੀਂ ਜੋ ਕਹੋਗੇ ਤੁਹਾਡਾ ਮਨ ਉਹੀ ਕਰੂਗਾ, ਜਿਹੜੀ ਆਗਿਆ ਦਓਗੇ ਉਹੀ ਦਊਗਾ। ਇਹਨੂੰ ਕਹਿੰਦੇ ਆ ਜੀ hypnosis. ਔਰ hypnosis ਜਿਹੜਾ ਆ ਜੀ, ਹਰ ਇੱਕ ਸਫਲ ਆਦਮੀ ਕਰਦਾ ਹੈ ਜੀ, ਹਰ ਇੱਕ ਮਸ਼ਹੂਰ ਆਦਮੀ ਕਰਦਾ ਹੈ ਜੀ, ਹਰ ਇੱਕ ਉਹ ਆਦਮੀ ਕਰਦਾ ਜਿਹਨੂੰ ਤੁਸੀਂ ਜਾਣਦੇ ਜੇ, ਜਿਹਨੂੰ ਕਰੋੜਾਂ ਅਰਬਾਂ ਲੋਕ ਜਾਣਦੇ ਨੇ, ਉਹ ਸਾਰੇ ਲੋਕ ਇਸ ਵਿਧੀ ਦਾ ਇਸਤੇਮਾਲ ਕਰਦੇ ਆ। ਜਿਹੜਾ ਤੁਹਾਡਾ subconscious mind ਹੈ ਨਾ, ਅੱਜ ਉਹਦੇ ਵਿੱਚ ਤੁਹਾਨੂੰ ਮੈਂ ਲੈ ਕੇ ਜਾਵਾਂਗਾ, ਤੁਹਾਨੂੰ subconscious ਮਨ ਦੀਆਂ ਗਹਿਰਾਈਆਂ ਦੇ ਦਰਸ਼ਨ ਕਰਵਾ ਦਿਆਂਗਾ ਔਰ ਉੱਥੇ ਜਾ ਕੇ ਤੁਸੀਂ ਜੋ ਕਹੋਗੇ ਉਹ ਤੁਹਾਨੂੰ ਮਿਲੂਗਾ। ਔਰ ਜੋ ਜਿੱਦਾਂ ਦੀ ਤੁਸੀਂ ਜ਼ਿੰਦਗੀ ਜਾਓਗੇ, ਉੱਦਾਂ ਦੀ ਜ਼ਿੰਦਗੀ ਮਿਲੂਗੀ। ਜਿੰਨਾ ਰੁਪਈਆ ਚਾਹੀਦਾ ਹੋਊਗਾ ਉਹ ਮਿਲੂਗਾ, ਜਿੱਦਾਂ ਦਾ ਜੀਵਨ ਸਾਥੀ, ਜਿੱਦਾਂ ਦੇ ਰਿਸ਼ਤੇ, ਜਿੱਦਾਂ ਦਾ ਮਕਾਨ, ਜਿੱਦਾਂ ਦੀ ਗੱਡੀ, ਸਾਰਾ ਕੁਝ ਤੁਹਾਨੂੰ ਅੱਜ ਇਸੇ ਵੀਡੀਓ 'ਚ ਮਿਲੂਗਾ। ਆਪਾਂ ਇੱਕ ਪ੍ਰਯੋਗ ਵੀ ਕਰਾਂਗੇ, ਉਸ ਪ੍ਰਯੋਗ ਦੇ ਨਾਲ ਅਸੀਂ ਐਸੇ ਗਹਿਰੇ ਚਲੇ ਜਾਂਗੇ ਅੰਦਰ ਕਿ ਤੁਹਾਨੂੰ ਸਮਝ ਆ ਜੂ। ਇਹ ਜਿਹੜੀ ਚੀਜ਼ ਤੁਹਾਨੂੰ ਮੈਂ ਦੱਸਣ ਲੱਗਾ ਨਾ, ਇਹਨੂੰ ਸਿਖਾਉਣ ਵਾਸਤੇ ਲੋਕੀ ਲੱਖਾਂ ਰੁਪਈਏ ਲੈ ਲੈਂਦੇ ਆ। ਮੈਂ ਤੁਹਾਨੂੰ ਇਹ ਸਾਰੀ ਗੱਲ ਜਿਹੜੀ ਹੈ ਜੀ ਉਹ ਫ੍ਰੀ ਦੱਸਣ ਜਾ ਰਿਹਾ ਹਾਂ। ਸਮੋਹਨ ਦੇ ਵਿੱਚ, hypnosis ਦੇ ਵਿੱਚ ਜਾਣ ਤੋਂ ਪਹਿਲਾਂ ਦੋ ਚਾਰ ਗੱਲਾਂ ਸੁਣ ਲਿਓ ਜਿਹੜੀਆਂ ਜ਼ਰੂਰੀ ਨੇ। ਇੱਕ ਜਿਹੜਾ ਇਹ ਸਾਡਾ subconscious mind ਹੈ, ਅਵਚੇਤਨ ਮਨ ਹੈ ਨਾ, ਇਹ ਜਿਹੜਾ ਹੈ ਜੀ, ਇਹ ਪਤਾ ਕੀ ਕਹਿੰਦਾ? ਸਿਰਫ ਇੱਕੋ ਹੀ ਸ਼ਬਦ ਕਹਿੰਦਾ, ਓਕੇ। ਹੁਣ ਤੁਸੀਂ ਵੇਖਿਓ ਵੀ ਤੁਸੀਂ ਕਿਹੜੀਆਂ-ਕਿਹੜੀਆਂ ਗੱਲਾਂ 'ਚ ਉਹਨੂੰ ਓਕੇ ਕਹਾ ਲਿਆ ਆ। ਜੇ ਤੁਸੀਂ ਕਹੋਗੇ ਕਿ ਮੇਰਾ ਸਰੀਰ ਠੀਕ ਨਹੀਂ ਰਹਿੰਦਾ, ਉਹਨੇ ਦੂਜੀ ਗੱਲ ਨਹੀਂ ਕਰਨੀ, ਉਹਨੇ ਕਹਿਣਾ ਜੀ ਓਕੇ। ਜੇ ਤੁਸੀਂ ਕਹੋਗੇ ਕਿ ਮੈਨੂੰ ਐਸੀਆਂ ਲਾਇਲਾਜ ਬਿਮਾਰੀਆਂ ਲੱਗੀਆਂ ਨੇ ਕਿ ਜਿਹੜੀਆਂ ਖਤਮ ਹੀ ਨਹੀਂ ਹੁੰਦੀਆਂ, ਕਈ ਸਾਲ ਹੋ ਗਏ ਆ, ਇਹ ਤੇ ਮੇਰੇ ਨਾਲ ਮੜੀਆਂ ਜੀ ਇਹ ਬਿਮਾਰੀ ਜਾਊਗੀ, ਉਹਨੇ ਕਹਿਣਾ ਓਕੇ। ਤੁਸੀਂ ਕਹੋਗੇ ਕਿ ਮੇਰੇ ਨਿਆਣੇ ਜਿਹੜੇ ਨੇ ਉਹ ਬੜੇ ਤੰਗ ਕਰਦੇ ਨੇ, ਤੇ ਉਹਨੇ ਕਹਿਣਾ ਓਕੇ, ਦੂਜੀ ਗੱਲ ਕਹਿਣੀ ਨਹੀਂ। ਫਿਰ ਜੇ ਤੁਸੀਂ ਕਹੋਗੇ ਮੇਰੀ ਘਰ ਵਾਲੀ, ਮੇਰਾ ਘਰ ਵਾਲਾ ਜਿਹੜਾ ਉਹ ਮੇਰੇ ਨਾਲ ਚੰਗਾ ਵਿਵਹਾਰ ਨਹੀਂ ਕਰਦੇ, ਮੇਰਾ ਪਰਿਵਾਰ ਮੇਰੇ ਨਾਲ ਚੰਗਾ ਵਿਵਹਾਰ ਨਹੀਂ ਕਰਦਾ, ਉਹਨੇ ਕਹਿਣਾ ਜੀ ਓਕੇ। ਤੇ ਜੇ ਤੁਸੀਂ ਦੂਜੇ ਪਾਸੇ ਕਹਿ ਦਿਓ ਕਿ ਹਾਂ, ਮੇਰੇ ਬੱਚੇ ਬੜੇ ਪਿਆਰੇ ਨੇ, ਮੇਰੇ ਘਰ ਦੇ ਬੜੇ ਪਿਆਰੇ ਨੇ, ਮੇਰਾ ਸਰੀਰ ਜਿਹੜਾ ਜੀ ਤੰਦਰੁਸਤ ਰਹਿੰਦਾ ਆ, ਮੇਰੇ ਸਰੀਰ 'ਚ ਸਦਾ ਤਾਕਤ ਰਹਿੰਦੀ ਆ, ਉਹਨੇ ਕਹਿ ਦੇਣਾ ਜੀ ਓਕੇ। ਆਪਾਂ ਕੀ ਆ ਜੀ, ਆਪਾਂ ਪੁੱਠੀਆਂ ਗੱਲਾਂ 'ਚ ਉਹਨੂੰ ਓਕੇ ਕਹਾ ਲਿਆ ਜੀ। ਓਕੇ ਦਾ ਮਤਲਬ ਕੀ ਆ? ਓਕੇ ਜੇ ਆਪਾਂ ਪੰਜਾਬੀ 'ਚ ਗੱਲ ਕਰੀਏ ਤਾਂ ਉਹਨੂੰ ਕਹਿੰਦੇ ਜੀ ਸੱਤ ਬਚਨ। ਜੋ ਤੁਸੀਂ ਕਹੋਗੇ ਤੁਹਾਡੇ ਅਵਚੇਤਨ ਮਨ ਨੇ ਕਹਿਣਾ ਜੀ ਸੱਤ ਬਚਨ, ਔਰ ਉਹ ਕੰਮ ਕਰ ਦੇਣਾ। ਦੂਜੇ ਨੰਬਰ ਤੇ ਜਿਹੜਾ ਸਾਡਾ ਅਚੇਤਨ ਮਨ ਆ ਜੀ, ਉਹ ਹੈਗਾ ਜੀ ਦਲਿੱਦਰੀ। ਤੁਸੀਂ ਵੇਖਿਆ ਹੋਊਗਾ ਕਿ 90% ਲੋਕ ਜਿਹੜੇ ਆਪਣੀ ਗਰਦਨ ਤੋਂ ਥੱਲੇ ਦਾ ਹਿੱਸਾ ਇਸਤੇਮਾਲ ਕਰਦੇ ਨੇ, ਮਿਹਨਤ ਕਰਦੇ ਨੇ, ਉਹਨਾਂ ਦੇ ਕੋਲ ਸਿਰਫ 10% ਪੈਸੇ ਨੇ ਜੀ। ਔਰ ਜਿਹੜੇ 10% ਲੋਕ ਆਪਣੀ ਗਰਦਨ ਤੋਂ ਉੱਤੇ ਵਾਲਾ ਹਿੱਸਾ ਯੂਜ਼ ਕਰਦੇ ਆ, ਉਹਨਾਂ ਕੋਲ 90% ਪੈਸੇ ਆ। ਤੁਸੀਂ ਵੇਖ ਲਓ ਕਿ ਤੁਸੀਂ ਹੁਣ ਮਿਹਨਤ ਕਰਨੀ ਆ ਕਿ ਤੁਸੀਂ ਦਿਮਾਗ ਦਾ ਇਸਤੇਮਾਲ ਕਰਨਾ, subconscious mind ਨੂੰ ਕੋਲੋਂ ਸੱਤ ਵਚਨ ਕਹਾਉਣਾ। ਇਸ ਤੋਂ ਪਹਿਲਾਂ ਕਿ ਮੈਂ ਇਸ ਵੀਡੀਓ 'ਚ ਅੱਗੇ ਜਾਵਾਂ ਜੀ, ਡਿਸਕ੍ਰਿਪਸ਼ਨ ਦੇ ਵਿੱਚ ਇੱਕ ਲਿੰਕ ਆ। ਜੇ ਤੁਸੀਂ ਮੇਰੇ ਨਾਲ ਪਰਸਨਲ 1 to 1 ਕੋਈ ਸੈਸ਼ਨ ਲੈਣਾ ਚਾਹੁੰਦੇ ਆ, ਤੁਹਾਨੂੰ ਕੋਈ ਵੀ ਪ੍ਰੋਬਲਮ ਹੈ, ਸਰੀਰਕ ਹੈ, ਫਾਈਨੈਂਸ਼ੀਅਲ ਹੈ, ਸਪਿਰਚੁਅਲ ਹੈ, ਤੁਸੀਂ ਮੇਰੇ ਨਾਲ 1 to 1 session ਲੈ ਸਕਦੇ ਆ ਜੀ। ਥੱਲੇ ਇੱਕ ਲਿੰਕ ਹੈ ਜੀ, ਲਿੰਕ ਤੇ ਕਲਿੱਕ ਕਰਕੇ ਹੋਰ ਵੀ ਮੇਰੇ ਕੁਝ ਪ੍ਰੋਡਕਟ ਨੇ, ਉਹ ਤੁਸੀਂ ਖਰੀਦ ਸਕਦੇ ਹੋ। ਮੈਂ ਜਿਵੇਂ ਗੱਲ ਕਰ ਰਿਹਾ ਸੀ ਕਿ ਸਾਡਾ ਮਨ ਹੈਗਾ ਜੀ ਦਲਿੱਦਰੀ, ਉਹ ਕੰਮ ਕਰਕੇ ਖੁਸ਼ ਨਹੀਂ ਗਾ, ਉਹਦੇ ਬੈਠਿਆਂ ਬੈਠਿਆਂ ਹੀ ਤੁਹਾਨੂੰ ਸਾਰਾ ਕੁਝ ਦੇਣ ਵਾਲਾ ਜੀ। ਤੁਸੀਂ ਵੇਖਿਆ ਹੋਊਗਾ ਕਿ ਜਿਹੜੇ ਅਮੀਰ ਲੋਕ ਨੇ ਨਾ, ਉਹ ਕੰਮ ਨਹੀਂ ਕਰਦੇ, ਉਹ ਸਿਰਫ ਕੰਮ ਕਰਾਉਂਦੇ ਆ। ਉਹਨਾਂ ਦੇ ਥੱਲੇ ਹਜ਼ਾਰਾਂ ਲੋਕ ਕੰਮ ਕਰਦੇ ਆ, ਉਹ ਆਪ ਨਹੀਂ ਖੱਪ ਖਪਾਈ ਕਰਦੇ। ਲੋਕ ਉਹਨਾਂ ਵਾਸਤੇ ਕੰਮ ਕਰਕੇ ਤੇ ਉਹਨਾਂ ਨੂੰ ਅਮੀਰ ਕਰੀ ਜਾਂਦੇ ਆ ਜੀ। ਹੁਣ ਕਰਨਾ ਅਸੀਂ ਕੀ ਹੈ ਜੀ? ਅਸੀਂ ਆਪਣੇ subconscious ਦੇ ਵਿੱਚ ਜਾ ਕੇ ਕੋਈ ਬਿਮਾਰੀ ਆ, ਕੋਈ ਪ੍ਰੋਬਲਮ ਹੈ, ਕੋਈ ਫਾਈਨੈਂਸ਼ੀਅਲ ਪ੍ਰੋਬਲਮ ਹੈ, ਉਹਨਾਂ ਨੂੰ ਆਪਾਂ ਦੂਰ ਵੀ ਕਰ ਦੇਣਾ ਜੀ। ਆਪਣੀ ਕਲਪਨਾ ਮਾਤਰ ਦੇ ਵਿੱਚ, ਸਿਰਫ ਆਪਣੀ ਕਲਪਨਾ ਦੇ ਵਿੱਚ ਹੀ ਅਸੀਂ ਜਿਹੜਾ ਹੈ ਜੀ ਆਪਣੇ ਸਰੀਰ ਦੀਆਂ ਸਾਰੀਆਂ ਬਿਮਾਰੀਆਂ ਵੀ ਠੀਕ ਕਰ ਲੈਣੀਆਂ ਨੇ ਔਰ ਜੋ ਜੋ ਸਾਨੂੰ ਚਾਹੀਦਾ ਹੈ ਨਾ, ਉਹ ਵੀ ਆਪਾਂ ਲੈ ਲੈਣਾ ਜੀ। ਇਹ hypnosis ਦਾ ਪ੍ਰਯੋਗ ਆ। ਇਹਦੇ ਵਿੱਚ ਮੈਂ ਤੁਹਾਨੂੰ ਪੈਂਡੂਲਮ ਨਹੀਂ ਕਰਨ ਲੱਗਾ, ਉਹ ਬੜੀ ਪੁਰਾਣੀਆਂ ਗੱਲਾਂ ਨੇ, ਹੁਣ ਬੜੇ ਨਵੇਂ ਨਵੇਂ ਤਰੀਕੇ ਆ ਗਏ ਆ ਜੀ। ਆਪਾਂ ਚਲੋ ਬਹੁਤਾ ਟਾਈਮ ਆਪਾਂ ਖਰਾਬ ਨਹੀਂ ਕਰਦੇ, ਆਪਾਂ ਕਰਦੇ ਹਾਂ ਜੀ hypnosis ਦਾ ਪ੍ਰਯੋਗ ਸ਼ੁਰੂ। ਗੁਰਬਾਣੀ 'ਚ ਵੀ ਆਉਂਦਾ ਜੀ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਾਜ ਸਵਾਰਨ ਵਾਸਤੇ ਜੇ ਅਸੀਂ ਕੋਈ ਕੰਮ ਕਰਨਾ ਤਾਂ ਸਾਨੂੰ ਕੀ ਕਰਨਾ ਪੈਂਦਾ? ਘਰੋਂ ਬਾਹਰ ਦੌੜਨਾ ਪੈਂਦਾ। ਪਰ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰੂ ਹੀ ਤੁਹਾਡੇ ਕਾਜ ਸਵਾਰ ਦਿੰਦਾ ਜੀ। ਉਹੀ ਜਿਹੜਾ ਹੈ ਜੀ, ਉਹ ਸਤਿਗੁਰੂ ਕਹਿ ਲਓ, ਪਰਮਾਤਮਾ ਕਹਿ ਲਓ, ਪਰਮਾਤਮਾ ਸਾਡੇ ਅੰਦਰ ਹੀ ਵੱਸਦਾ ਜੀ। ਉਹ subconscious mind 'ਚ ਸਾਡੇ 'ਚ ਬੈਠਾ ਆ, ਸਾਡੇ ਕਾਜ ਉਹ ਸਵਾਰਦਾ ਆ। ਸਿਰਫ ਕਰਨਾ ਕੀ ਹੈ ਜੀ? ਅਸੀਂ ਦਲਿੱਦਰੀ ਹੋ ਜਾਣਾ। ਦਲਿੱਦਰ ਪਾ ਕੇ ਬਹਿ ਜਾਓ, subconscious ਦੇ ਵਿੱਚ ਚੱਲ ਜਾਓ। ਤੁਹਾਨੂੰ ਮੈਂ ਟਰਾਂਸ ਦੇ ਵਿੱਚ ਲੈ ਕੇ ਚੱਲਿਆ ਹਾਂ, ਮੇਰੇ ਨਾਲ ਤਿਆਰ ਹੋ ਜਾਓ ਸਾਰੇ ਜਣੇ। ਲੱਕ ਸਿੱਧਾ ਕਰ ਲਓ ਔਰ ਪਿੱਛੇ ਕੋਈ ਢੋਲ ਲਾ ਲਓ ਔਰ ਆਪਾਂ ਚੱਲਦੇ ਹਾਂ ਜੀ ਟਰਾਂਸ ਦੇ ਵਿੱਚ। ਗਹਿਰੀ ਟਰਾਂਸ ਦੇ ਵਿੱਚ ਜਾ ਕੇ ਅਸੀਂ ਆਪਣੀਆਂ ਸਾਰੀਆਂ ਪ੍ਰੋਬਲਮਾਂ ਦੂਰ ਕਰਾਂਗੇ ਔਰ ਸਾਰੀਆਂ ਇੱਦਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਵਿਧੀਆਂ ਨੇ, ਉਹ ਵੀ ਮੈਂ ਇਸੇ ਚੈਨਲ ਦੇ ਉੱਤੇ ਪਾਵਾਂਗਾ। ਤੁਸੀਂ ਮੈਂਬਰਸ਼ਿਪ ਲੈ ਲਓ, ਜਿਹੜੇ ਕੁਛ ਚਾਹੁੰਦੇ ਨੇ ਕਿ ਹਾਂ ਆਪਣੀ ਜ਼ਿੰਦਗੀ ਨੂੰ ਚੇਂਜ ਕਰਨਾ ਸੀਰੀਅਸ ਨੋਟ ਦੇ ਵਿੱਚ। ਔਰ ਇਹਦੇ ਵਿੱਚ ਅਸੀਂ ਆਪਣੀ ਹੀਲਿੰਗ ਤੇ ਕਰਨੀ ਕਰਨੀ ਆ, ਅਸੀਂ ਘਰ ਦੇ ਕਿਸੇ ਬੱਚੇ ਦੀ ਹੀਲਿੰਗ ਕਰਨੀ ਆ, ਕਿ ਆਪਣੀ ਪਤਨੀ ਦੀ, ਆਪਣੇ ਪਤੀ ਦੀ, ਆਪਣੇ ਪਿਤਾ ਦੀ, ਆਪਣੀ ਮਾਤਾ ਦੀ, ਆਪਣੇ ਕਿਸੇ ਰਿਸ਼ਤੇਦਾਰ ਦੀ ਵੀ ਅਸੀਂ ਹੀਲਿੰਗ ਕਰ ਸਕਦੇ ਹਾਂ। ਉਹਦੀਆਂ ਬੁਰੀਆਂ ਆਦਤਾਂ ਛੁਡਾ ਸਕਦੇ ਹਾਂ, ਨਸ਼ਾ ਛੁਡਾ ਸਕਦੇ ਹਾਂ, ਸ਼ਰਾਬ ਛੁਡਾ ਸਕਦੇ ਹਾਂ, ਸਾਰਾ ਕੁਝ ਅਸੀਂ ਆਪਣੇ ਫੇਵਰ ਦੇ ਵਿੱਚ ਕਰ ਸਕਦੇ ਹਾਂ ਜੀ। ਖੈਰ, ਔਰ ਪਿੱਛੇ ਢੋਲ ਲਾ ਕੇ ਬਹਿ ਜਾਓ, ਸਰੀਰ ਡਿੱਗ ਸਕਦਾ ਆ, ਇਸ ਕਰਕੇ ਢੋਲ ਲਾ ਕੇ ਪਿੱਛੇ ਬੈਠ ਜਾਓ ਔਰ ਮੇਰੇ ਨਾਲ ਇੱਕ ਕਲਪਨਾ ਕਰੋ ਜੀ। ਇੱਦਾਂ ਹੱਥ ਆਪਣਾ ਕਰ ਲੈਣਾ ਜੀ। ਤੁਹਾਡਾ ਜਿਹੜਾ ਹੱਥ ਆ ਉਹ ਚਿਹਰੇ ਵੱਲ, ਤੁਹਾਡੀ ਜਿਹੜੀ ਤਲੀ ਆ ਉਹ ਤੁਹਾਡੇ ਚਿਹਰੇ ਵੱਲ ਹੋਵੇ ਔਰ ਉਂਗਲਾਂ ਨੂੰ ਐਂ ਬੰਦ ਕਰ ਲਓ ਜੀ। ਔਰ ਇਹ ਉਂਗਲਾਂ ਨੂੰ ਬੰਦ ਕਰ ਲਓ, ਅੱਖਾਂ ਖੁੱਲ੍ਹੀਆਂ ਰਹਿਣਗੀਆਂ ਔਰ ਆਪਣੀ ਮਿਡਲ ਫਿੰਗਰ ਜਿਹੜੀ ਆ ਜੀ, ਉਹਦੇ ਪੋਟੇ ਦੇ ਉੱਪਰ ਦੇਖੋ, ਬਿਲਕੁਲ ਟਿੱਪ ਦੇ ਉੱਪਰ ਵੇਖੋ। ਜੋ ਜੋ ਮੈਂ ਕਹਿ ਰਿਹਾ ਉਹ ਕਰਦੇ ਜਾਓ। ਤੁਸੀਂ ਇਸ ਟਿੱਪ ਦੇ ਉੱਪਰ ਵੇਖ ਰਹੇ ਜੇ, ਵੇਖ ਰਹੇ ਜੇ, ਵੇਖ ਰਹੇ ਜੇ, ਵੇਖ ਰਹੇ ਜੇ ਔਰ ਜਿਉਂ ਜਿਉਂ ਤੁਸੀਂ ਟਿੱਪ ਵੱਲ ਵੇਖ ਰਹੇ ਜੇ, ਤੁਸੀਂ ਸ਼ਾਂਤ ਹੁੰਦੇ ਜਾ ਰਹੇ ਆ, ਸ਼ਾਂਤ ਹੁੰਦੇ ਜਾ ਰਹੇ ਆ, ਸ਼ਾਂਤ ਹੁੰਦੇ ਜਾ ਰਹੇ ਜੇ, ਔਰ ਸ਼ਾਂਤ, ਹੋਰ ਸ਼ਾਂਤ, ਸਾਹ ਬਿਲਕੁਲ ਸ਼ਾਂਤ ਹੋ ਗਏ। ਕੰਸੰਟਰੇਸ਼ਨ ਤੁਹਾਡੇ ਪੋਟੇ ਤੇ ਰਹੂਗੀ, ਕੰਸੰਟਰੇਸ਼ਨ ਤੁਹਾਡੇ ਪੋਟੇ ਤੇ ਰਹੂਗੀ। ਦੇਖਦੇ ਜਾਓ, ਦੇਖਦੇ ਜਾਓ। ਔਰ ਹੁਣ ਅਗਿਆਤ ਫੋਰਸ, ਅਗਿਆਤ ਸ਼ਕਤੀ ਜਿਹੜੀ ਹੈ ਜੀ, ਉਹ ਤੁਹਾਡੀਆਂ ਉਂਗਲਾਂ ਨੂੰ ਵੱਖੋ ਵੱਖ ਕਰਨ ਜਾ ਰਹੀ ਹੈ। ਤੁਸੀਂ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਤੁਹਾਡੀਆਂ ਉਂਗਲਾਂ ਜਿਹੜੀਆਂ ਨੇ ਜੀ, ਉਹ ਵੱਖਰੀਆਂ ਹੁੰਦੀਆਂ ਜਾ ਰਹੀਆਂ ਹਨ। ਤੁਹਾਡੀ ਹਥੇਲੀ ਫੈਲਦੀ ਜਾ ਰਹੀ ਹੈ, ਫੈਲਦੀ ਜਾ ਰਹੀ ਹੈ, ਫੈਲਦੀ ਜਾ ਰਹੀ ਹੈ, ਫੈਲਦੀ ਜਾ ਰਹੀ ਹੈ, ਹਥੇਲੀ ਫੈਲਦੀ ਜਾ ਰਹੀ ਹੈ। ਧਿਆਨ ਤੁਹਾਡਾ ਬਿਲਕੁਲ ਟਿਕ ਚੁੱਕਾ ਹੈ ਮਿਡਲ ਫਿੰਗਰ ਦੇ ਉੱਪਰ, ਮਿਡਲ ਫਿੰਗਰ ਦੇ ਪੋਟੇ ਦੇ ਉੱਪਰ। ਇਹ ਤੁਹਾਡਾ ਹੱਥ ਤੁਹਾਡੇ ਚਿਹਰੇ ਵੱਲ ਆਉਣਾ ਸ਼ੁਰੂ ਹੋ ਗਿਆ, ਚਿਹਰੇ ਵੱਲ ਆਉਣਾ ਸ਼ੁਰੂ ਹੋ ਗਿਆ। ਤੁਸੀਂ ਡੱਕਣ ਦੀ ਕੋਸ਼ਿਸ਼ ਵੀ ਕਰ ਰਹੇ ਹੋ, ਪਰ ਫਿਰ ਵੀ ਉਹ ਤੁਹਾਡੇ ਚਿਹਰੇ ਵੱਲ ਵੱਧਦਾ ਜਾ ਰਿਹਾ ਹੈ। ਤੁਹਾਡਾ ਹੱਥ ਤੁਹਾਡੇ ਚਿਹਰੇ ਵੱਲ ਵੱਧਦਾ ਜਾ ਰਿਹਾ ਹੈ, ਵੱਧਦਾ ਜਾ ਰਿਹਾ ਹੈ, ਵੱਧਦਾ ਜਾ ਰਿਹਾ ਹੈ। ਤੁਸੀਂ ਰੋਕਣ ਦੀ ਵੀ ਕੋਸ਼ਿਸ਼ ਕਰ ਰਹੇ ਹੋ, ਪਰ ਚਿਹਰੇ ਵੱਲ ਤੁਹਾਡਾ ਹੱਥ ਵੱਧਦਾ ਜਾ ਰਿਹਾ ਹੈ। ਔਰ ਨਾਲ ਹੀ ਤੁਸੀਂ ਗਹਿਰੀ ਨੀਂਦ ਵਿੱਚ ਜਾਣਾ ਸ਼ੁਰੂ ਹੋ ਗਏ, ਗਹਿਰੀ ਨੀਂਦ ਦੇ ਵਿੱਚ ਜਾਣਾ ਸ਼ੁਰੂ ਹੋ ਗਏ, ਗਹਿਰੀ ਨੀਂਦ, ਗਹਿਰੀ ਨੀਂਦ, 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 ਗਹਿਰੀ ਨੀਂਦ ਦੇ ਵਿੱਚ ਜਾਣਾ ਸ਼ੁਰੂ ਹੋ ਗਏ। ਡੀਪ ਸਲੀਪ, ਗਹਿਰੀ ਟਰਾਂਸ ਦੇ ਵਿੱਚ ਤੁਸੀਂ ਜਾਣਾ ਸ਼ੁਰੂ ਹੋ ਗਏ, ਗਹਿਰੇ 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 ਜਾਣਾ ਸ਼ੁਰੂ ਹੋ ਗਏ ਜੀ। ਔਰ ਜਿਵੇਂ ਹੀ ਇਹ ਹੱਥ ਤੁਹਾਡੇ ਮੱਥੇ ਨੂੰ ਛੂਵੇਗਾ, ਜਿਵੇਂ ਹੀ ਇਹ ਹੱਥ ਤੁਹਾਡੇ ਚਿਹਰੇ ਨੂੰ ਛੂਵੇਗਾ, ਉਵੇਂ ਹੀ ਤੁਸੀਂ ਬਹੁਤ ਗਹਿਰੀ ਟਰਾਂਸ ਦੇ ਵਿੱਚ ਚਲੇ ਜਾਓਗੇ, ਬਹੁਤ ਗਹਿਰੀ ਟਰਾਂਸ ਦੇ ਵਿੱਚ ਚਲੇ ਜਾਓਗੇ। ਅੱਖਾਂ ਬੰਦ ਕਰ ਲਓ ਔਰ ਹੱਥ ਤੁਹਾਡਾ ਤੁਹਾਡੇ ਚਿਹਰੇ ਵੱਲ ਵੱਧਦਾ ਜਾ ਰਿਹਾ। ਤੁਸੀਂ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਫਿਰ ਵੀ ਉਹ ਵੱਧਦਾ ਹੀ ਜਾ ਰਿਹਾ ਹੈ, ਵੱਧਦਾ ਹੀ ਜਾ ਰਿਹਾ ਹੈ, ਵੱਧਦਾ ਹੀ ਜਾ ਰਿਹਾ ਹੈ, ਵੱਧਦਾ ਹੀ ਜਾ ਰਿਹਾ ਹੈ। ਹੋਰ ਨੇੜੇ, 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 ਨੇੜੇ। ਜਦੋਂ ਤੁਹਾਡਾ ਹੱਥ ਤੁਹਾਡੇ ਚਿਹਰੇ ਨੂੰ ਛੂਏਗਾ, ਨਾਲ ਹੀ ਤੁਸੀਂ ਬਹੁਤ ਗਹਿਰੀ ਨੀਂਦ ਦੇ ਵਿੱਚ ਚਲੇ ਜਾਓਗੇ, ਬਹੁਤ ਗਹਿਰੀ ਨੀਂਦ ਦੇ ਵਿੱਚ ਚਲੇ ਜਾਓਗੇ, ਬਹੁਤ ਗਹਿਰੀ ਨੀਂਦ ਦੇ ਵਿੱਚ ਚਲੇ ਜਾਓਗੇ, ਬਹੁਤ ਗਹਿਰੀ ਨੀਂਦ ਦੇ ਵਿੱਚ ਚਲੇ ਜਾਓਗੇ। ਜਿਵੇਂ ਹੀ ਤੁਹਾਡੇ ਚਿਹਰੇ ਨੂੰ ਹੱਥ ਛੂਵੇਗਾ, ਤੁਸੀਂ ਗਹਿਰੀ ਨੀਂਦ ਦੇ ਵਿੱਚ ਚਲੇ ਜਾਓਗੇ, ਚਲੇ ਜਾਓਗੇ, ਗਹਿਰੀ ਨੀਂਦ, ਗਹਿਰੀ ਨੀਂਦ ਦੇ ਵਿੱਚ ਚਲੇ ਜਾਓਗੇ। ਤੁਸੀਂ ਗਹਿਰੀ ਨੀਂਦ ਦੇ ਵਿੱਚ ਚਲੇ ਗਏ, ਗਹਿਰੀ ਨੀਂਦ ਦੇ ਵਿੱਚ ਚਲੇ ਗਏ। ਅੱਖਾਂ ਬੰਦ ਰਹਿਣਗੀਆਂ। ਅੱਖਾਂ ਬੰਦ ਕਰਕੇ ਫੀਲ ਕਰੋ ਤੁਸੀਂ ਗਹਿਰੀ ਨੀਂਦ ਦੇ ਵਿੱਚ ਚਲੇ ਗਏ ਜੇ। ਔਰ ਤੁਸੀਂ ਫੀਲ ਕਰੋਗੇ ਕਿ ਤੁਸੀਂ ਬਹੁਤ ਗਹਿਰੇ ਅਚੇਤਨ ਮਨ ਦੀਆਂ ਪਰਤਾਂ ਦੇ ਵਿੱਚ ਚਲੇ ਗਏ। ਇਸ ਗਹਿਰੀ ਨੀਂਦ ਦੇ ਵਿੱਚ ਤੁਸੀਂ ਫੀਲ ਕਰੋ ਇੱਕ ਬੜੇ ਸੁੰਦਰ ਮਹਿਲ ਦੇ ਵਿੱਚ ਤੁਸੀਂ ਪਹੁੰਚ ਗਏ। ਪੂਰਾ ਸੋਨੇ ਦਾ ਬਣਿਆ ਮਹਿਲ ਹੈ। ਉੱਥੇ ਤੁਹਾਨੂੰ ਸਾਹਮਣੇ ਸੋਨੇ ਰੰਗੀਆਂ ਪੌੜੀਆਂ ਦਿਖਾਈ ਦੇ ਰਹੀਆਂ ਹਨ ਜੋ ਥੱਲੇ ਨੂੰ ਜਾ ਰਹੀਆਂ ਹਨ। ਇਹ 10 ਪੌੜੀਆਂ ਹਨ। 10 ਪੌੜੀਆਂ ਤੋਂ ਉਤਰਨਾ ਸ਼ੁਰੂ ਕਰੋ। ਖੱਬੇ ਪੈਰ ਨੂੰ ਪਹਿਲਾਂ ਵਧਾ ਕੇ ਉਤਰਨਾ ਸ਼ੁਰੂ ਕਰੋ। ਜਿਉਂ ਹੀ ਮੈਂ 10 ਕਵਾਂਗਾ, ਤੁਸੀਂ ਇੱਕ ਪੌੜੀ ਉਤਰੋਗੇ, 9 ਤੇ ਦੂਜੀ, ਤਾਂ ਪੌੜੀ ਉਤਰਨੀ ਸ਼ੁਰੂ ਕਰੋ। 10, ਨੀਚੇ ਉਤਰ ਜਾਓ, 9, ਹਰ ਸਟੈਪ ਦੇ ਨਾਲ ਥੱਲੇ ਤੁਰੇ ਜਾਓ। 8, 7, 6, 5, 4, ਤੁਸੀਂ ਹੋਰ 10 ਗੁਣਾ ਗਹਿਰੀ ਨੀਂਦ ਦੇ ਵਿੱਚ ਜਾ ਰਹੇ ਹੋ, ਗਹਿਰੀ ਰਿਲੈਕਸੇਸ਼ਨ ਦੇ ਵਿੱਚ ਜਾ ਰਹੇ ਹੋ। ਹਰ ਸਟੈਪ ਦੇ ਨਾਲ ਤੁਹਾਡੀ ਸੁੱਖ ਸ਼ਾਂਤੀ ਵੱਧਦੀ ਜਾ ਰਹੀ ਹੈ। ਦਿਮਾਗ ਸ਼ਾਂਤ ਹੁੰਦਾ ਜਾ ਰਿਹਾ ਹੈ, ਦਿਮਾਗ ਸ਼ਾਂਤ ਹੁੰਦਾ ਜਾ ਰਿਹਾ ਹੈ, ਦਿਮਾਗ ਸ਼ਾਂਤ ਹੁੰਦਾ ਜਾ ਰਿਹਾ ਹੈ, ਬਿਲਕੁਲ ਸ਼ਾਂਤ। 3, 2, 1, ਤੁਸੀਂ ਮਹਿਲ ਦੇ ਬਿਲਕੁਲ ਥੱਲੇ ਚਲੇ ਗਏ। ਚਾਰ ਚਫੇਰੇ ਸੋਨੇ ਦੀਆਂ ਬਣੀਆਂ ਵਸਤੂਆਂ, ਕੰਧਾਂ ਵੀ ਸੋਨੇ ਦੀਆਂ, ਸੁਨਹਿਰਾ ਸੁਨਹਿਰਾ, ਸਾਰੇ ਪਾਸੇ ਸੋਨਾ ਹੀ ਸੋਨਾ, ਸਾਰੇ ਪਾਸੇ ਸੋਨਾ ਹੀ ਸੋਨਾ। ਫੀਲ ਕਰੋ, ਫੀਲ ਕਰੋ ਕਿ ਇੱਥੇ ਸੁਨਹਿਰੀ ਲਾਈਟ, ਸੁਨਹਿਰੀ ਲਾਈਟ ਜੋ ਹੈ ਉਹ ਤੁਹਾਡੇ ਸਰੀਰ ਦੇ ਵਿੱਚ ਸਮਾ ਰਹੀ ਹੈ ਔਰ ਤੁਹਾਡਾ ਸਰੀਰ ਵੀ ਸੋਨੇ ਵਾਂਗ ਚਮਕਣਾ ਸ਼ੁਰੂ ਹੋ ਗਿਆ। ਤੁਹਾਡਾ ਸਰੀਰ ਵੀ ਸੋਨੇ ਵਾਂਗ ਚਮਕਣਾ ਸ਼ੁਰੂ ਹੋ ਗਿਆ, ਸੋਨੇ ਵਾਂਗ ਚਮਕਣਾ ਸ਼ੁਰੂ ਹੋ ਗਿਆ। ਸਰੀਰ ਦੇ ਵਿੱਚ ਸਾਰੇ ਡਿਸਕੰਫਰਟ, ਸਾਰੀਆਂ ਰੁਕਾਵਟਾਂ ਦੂਰ ਹੋ ਗਈਆਂ। ਤੁਹਾਡਾ ਸਰੀਰ ਇਸ ਸੁਨਹਿਰੀ ਰੌਸ਼ਨੀ ਦੇ ਨਾਲ ਹੀਲ ਹੋਣਾ ਸ਼ੁਰੂ ਹੋ ਗਿਆ। ਜੇਕਰ ਤੁਹਾਡੇ ਸਰੀਰ ਦੇ ਵਿੱਚ ਕਿਤੇ ਵੀ ਦਰਦ ਹੈ, ਕਿਤੇ ਵੀ ਕੋਈ ਪ੍ਰੋਬਲਮ ਹੈ, ਉਹ ਇਸ ਸੁਨਹਿਰੀ ਲਾਈਟ ਦੇ ਨਾਲ ਠੀਕ ਹੋਣੀ ਸ਼ੁਰੂ ਹੋ ਗਈ, ਠੀਕ ਹੋਣੀ ਸ਼ੁਰੂ ਹੋ ਗਈ। ਸਾਰੇ ਡਿਸਕੰਫਰਟ ਤੁਹਾਡੇ ਸਰੀਰ ਦੇ ਇਸ ਡਿਵਾਈਨ ਗੋਲਡਨ ਲਾਈਟ ਨੇ ਠੀਕ ਕਰ ਦਿੱਤੇ ਔਰ ਤੁਸੀਂ ਗਹਿਰੇ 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 ਰਿਲੈਕਸੇਸ਼ਨ ਦੇ ਵਿੱਚ ਚਲੇ ਗਏ। ਫੀਲ ਕਰੋ, ਫੀਲ ਕਰੋ ਤੁਹਾਡੇ ਮਾਨਸਿਕ ਡਿਸਕੰਫਰਟ ਵੀ ਹੀਲ ਹੋਣੇ ਸ਼ੁਰੂ ਹੋ ਗਏ। ਤੁਹਾਡਾ ਸਰੀਰ ਹੀਲ ਹੋ ਗਿਆ, ਤੁਹਾਡਾ ਮਨ ਹੀਲ ਹੋ ਗਿਆ, ਸਾਰਾ ਸੰਸਾਰ ਤੁਹਾਡਾ ਹੀਲ ਹੋਣਾ ਸ਼ੁਰੂ ਹੋ ਗਿਆ, ਹੀਲ ਹੋਣਾ ਸ਼ੁਰੂ ਹੋ ਗਿਆ। ਕੋਈ ਦੇਰ ਇਸੇ ਹੀ ਸਥਿਤੀ ਦੇ ਵਿੱਚ ਬੈਠੇ ਰਹੋ ਔਰ ਇਸ ਡਿਵਾਈਨ ਗੋਲਡਨ ਲਾਈਟ ਨੂੰ ਹੀਲ ਕਰਨ ਦਿਓ ਤੁਹਾਡੇ ਸਰੀਰ ਨੂੰ, ਤੁਹਾਡੇ ਮਨ ਨੂੰ।
ਇੱਕ ਲੰਮਾ ਗਹਿਰਾ ਸਾਹ ਲਓ, ਇੱਕ ਲੰਮਾ ਗਹਿਰਾ ਸਾਹ ਛੱਡ ਦਿਓ ਔਰ 1 2 3 ਕਹਾਂਗਾ ਮੈਂ, ਨਾਲ ਹੀ ਅੱਖਾਂ ਖੋਲ੍ਹ ਲੈਣਾ। 1 2 3 ਕਹਾਂਗਾ ਔਰ ਟਰਾਂਸ ਦੇ ਵਿੱਚੋਂ ਬਾਹਰ ਆ ਜਾਓਗੇ ਤੁਸੀਂ। 1 2 3, ਅੱਖਾਂ ਖੋਲ੍ਹ ਲਓ ਬੜੇ ਆਰਾਮ। ਇੱਕ ਛੋਟਾ ਜਿਹਾ ਟ੍ਰੇਲਰ ਤੁਹਾਨੂੰ ਮੈਂ ਦਿਖਾਇਆ ਜੀ। ਤੁਹਾਡੇ ਸਰੀਰ ਦੇ ਵਿੱਚ ਕਿਤੇ ਵੀ ਪ੍ਰੋਬਲਮ ਹੈ, ਕੋਈ ਵੀ ਰੋਗ ਹੈ ਵੱਡੇ ਤੋਂ ਵੱਡਾ, ਤੁਹਾਡੀ ਫਾਈਨੈਂਸ਼ੀਅਲ ਪ੍ਰੋਬਲਮ ਹੈ, ਤੁਹਾਡੇ ਸਬੰਧ ਵਧੀਆ ਨਹੀਂ, ਤੁਹਾਡੇ ਬੱਚੇ ਬੁਰੀਆਂ ਆਦਤਾਂ 'ਚ ਫਸੇ ਨੇ, ਤੁਹਾਡਾ ਪਤੀ ਬੁਰੀਆਂ ਆਦਤਾਂ 'ਚ ਫਸਿਆ ਹੈ, ਪਤਨੀ ਬੁਰੀਆਂ ਆਦਤਾਂ 'ਚ ਫਸੀ ਹੈ, ਕੁਛ ਵੀ ਤੁਸੀਂ ਹੀਲ ਕਰਨਾ ਚਾਹੁੰਦੇ ਹੋ ਤਾਂ ਇੱਥੇ ਮੈਂ ਇੱਕ ਲਿੰਕ ਦੇ ਰਿਹਾ ਡਿਸਕ੍ਰਿਪਸ਼ਨ ਦੇ ਵਿੱਚ, ਉੱਥੇ ਜਾ ਕੇ ਮੇਰੇ ਨਾਲ ਕੰਟੈਕਟ ਕਰ ਲਓ। 1-to-1 session ਮੈਂ ਤੁਹਾਡਾ ਲਵਾਂਗਾ ਔਰ ਤੁਸੀਂ ਜਿਹੜੀ ਬਿਮਾਰੀ ਡਾਕਟਰ ਵੀ ਕਹਿ ਚੁੱਕੇ ਹਨ ਕਿ ਹੀਲ ਨਹੀਂ ਹੋ ਸਕਦੀ, ਉਹ ਵੀ ਹੀਲ ਹੋ ਜਾਵੇਗੀ। hypnosis ਦੇ ਵਿੱਚ ਇੰਨੀ ਤਾਕਤ ਹੈ। ਇਹ ਐਸੀ ਚੀਜ਼ ਹੈ ਜੋ ਤੁਹਾਨੂੰ ਮੈਂ ਸਿਖਾਈ ਹੈ। ਸਿਰਫ ਇੰਨਾ ਸੈਸ਼ਨ ਲੈਣ ਦੇ ਲੋਕ ਲੱਖਾਂ ਰੁਪਏ ਲੈ ਲੈਂਦੇ ਹਨ, ਪਰ ਮੈਂ ਚਾਹੁੰਦਾ ਕਿ ਸਾਰੇ ਲੋਕ ਇਸ subconscious ਦੀ ਤਾਕਤ ਨੂੰ ਮਹਿਸੂਸ ਕਰਨ, ਆਰਾਮ ਨਾਲ ਘਰੇ ਬੈਠੇ ਹੋਣ, ਥਿਰ ਘਰ ਬੈਸੋ। ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ, ਤੁਹਾਡੇ ਸਾਰੇ ਕਾਜ ਪਰਮਾਤਮਾ ਦੀ ਉਹੀ ਸ਼ਕਤੀ ਸਵਾਰ ਦੇਵੇਗੀ। ਤੁਸੀਂ ਮੇਰੇ ਨਾਲ ਕੰਟੈਕਟ ਕਰਨਾ ਚਾਹੁੰਦੇ ਹੋ ਤਾਂ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਵੀ ਦਿੱਤਾ ਹੈ, ਉੱਥੋਂ ਵੀ ਤੁਸੀਂ ਗੱਲ ਕਰ ਸਕਦੇ ਹਾਂ, 1-to-1 session ਲੈ ਸਕਦੇ ਹਾਂ। ਐਡਵਾਂਸ ਤੁਸੀਂ ਕੋਈ ਮੈਡੀਟੇਸ਼ਨ ਸੈਸ਼ਨ ਲੈਣਾ ਹੈ, ਮੈਡੀਟੇਸ਼ਨ ਵਾਸਤੇ ਵੀ ਕਿਸੇ ਨੇ ਡੀਪ ਮੈਡੀਟੇਸ਼ਨ ਦੇ ਵਿੱਚ ਜਾਣ ਵਾਸਤੇ ਕੋਰਸਸ ਲੈਣੇ ਨੇ, ਉਹ ਵੀ ਤੁਸੀਂ ਲੈ ਸਕਦੇ ਹੋ। ਕਿੱਦਾਂ ਦਾ ਲੱਗਾ ਇਹ ਵੀਡੀਓ ਦੱਸਿਓ ਜਰੂਰ। ਮਿਲਦੇ ਹਾਂ ਕਿਸੇ ਅਗਲੇ ਵੀਡੀਓ।